ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Haryana Himachal. ਮੈਂ ਲਕਸ਼ਨਾਨੰਦ ਲੈ ਕੇ ਹਾਜ਼ਰ ਹਾਂ ਇੱਕ ਐਸਾ ਮੁੱਦਾ ਜੋ ਪੰਜਾਬ ਨੂੰ ਜੜੋਂ ਖਤਮ ਕਰ ਰਿਹਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਨੌਜਵਾਨੀ ਨਸ਼ੇ ਦੇ ਵਿੱਚ ਹੈ। ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਕਈ ਉਪਰਾਲੇ ਕੀਤੇ ਜਾ ਰਹੇ ਨੇ ਤੇ ਹੁਣ ਮੋਗਾ ਦੇ SSP ਅਜੇ ਗਾਂਧੀ ਦੇ ਤਰਫੋਂ ਮੋਗਾ ਨੂੰ ਪੰਜਾਬ ਦਾ ਪਹਿਲਾ ਨਸ਼ਾ ਮੁਕਤ ਜ਼ਿਲ੍ਹਾ ਬਣਾਉਣ ਦੇ ਲਈ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ, ਤਾਂ ਜੋ ਜ਼ਿਲ੍ਹੇ ਦੇ ਵਿੱਚ ਸਰਬੋਤਮ ਨਸ਼ਾ ਮੁਕਤ ਐਲਾਨਿਆ ਜਾ ਸਕੇ। ਪੰਜਾਬ ਦਾ ਪਹਿਲਾ ਨਸ਼ਾ ਮੁਕਤ ਜ਼ਿਲ੍ਹਾ ਬਣਾਉਣ ਦੇ ਲਈ ਪੰਜਾਬ ਪੁਲਿਸ ਹੁਣ ਜ਼ਿਲ੍ਹੇ ਦੇ ਹਰ ਪਿੰਡ ਦੇ ਵਿੱਚ ਜਾ ਕੇ ਨੁੱਕੜ ਨਾਟਕਾਂ ਦਾ ਆਯੋਜਨ ਕਰ ਰਹੀ ਹੈ। ਪਹਿਲੇ ਦਿਨ ਸਾਈਕਲ ਰੈਲੀ ਕੱਢੀ ਗਈ ਅਤੇ ਅੱਜ ਸਪੋਰਟਸ ਮੀਟ ਤੇ ਆਯੋਜਨ ਕੀਤਾ ਗਿਆ। ਸਪੋਰਟਸ ਮੀਟ ਦਾ ਆਯੋਜਨ ਸਿਰਫ ਇਸ ਲਈ ਕੀਤਾ ਗਿਆ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਵਾਇਆ ਜਾਵੇ, ਜਿਸ ਦੇ ਵਿੱਚ 400 ਤੋਂ ਵੱਧ ਖਿਡਾਰੀਆਂ ਨੇ ਭਾਗ ਲਿਆ ਤੇ ਔਰਤਾਂ ਅਤੇ ਪੁਲਿਸ ਮੁਲਾਜ਼ਮਾਂ ਨੇ ਵੀ ਇਸ ਦੇ ਅੰਦਰ ਭਾਗ ਲਿਆ। ਇਸ ਮੌਕੇ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਦੇਖੋ ਇਹ ਰਿਪੋਰਟ।
ਪੁੱਛੋ ਜੀ ਐਮਸੀ ਸਾਹਿਬ।
ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਸਤੇ ਪੰਜਾਬ ਸਰਕਾਰ ਵੱਲੋਂ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ। ਉੱਥੇ ਹੁਣ ਇੱਕ ਪਹਿਲ ਕੀਤੀ ਹੈਗੀ ਹੈ ਮੋਗਾ ਜ਼ਿਲ੍ਹਾ ਦੀ।
ਹੈਡ ਕਾਂਸਟੇਬਲ ਗੁਰਚਰਨ ਸਿੰਘ ਰੀਡਰ ਤੋਂ ਐਸਪੀ ਐਸਪੀ ਅੰਮ੍ਰਿਤਸਰ ਬਹੁਤ ਮਿਹਨਤ ਕਰਦੇ ਆ, ਬੜੀ ਇਹਨਾਂ ਦੀ ਮਿਹਨਤ ਆ।
ਮੋਗਾ ਜ਼ਿਲ੍ਹਾ ਦੀ ਪੁਲਿਸ ਵੱਲੋਂ ਜਿਹੜਾ ਹੈਗਾ ਮੋਗਾ ਜ਼ਿਲ੍ਹਾ ਨੂੰ ਨਸ਼ਾ ਮੁਕਤ ਕਰਨ ਵਾਸਤੇ ਜਿੱਥੇ ਵੱਖ-ਵੱਖ ਤਰ੍ਹਾਂ ਦੇ ਨੁੱਕੜ ਨਾਟਕ ਤੇ ਹੋਰ ਉਪਰਾਲੇ ਕੀਤੇ ਜਾ ਰਹੇ ਨੇ, ਉੱਥੇ ਹੁਣ ਮੋਗਾ ਪੁਲਿਸ ਵੱਲੋਂ ਜਿਹੜਾ ਹੈਗਾ 2 ਰੋਜ਼ਾ ਜਿਹੜਾ ਹੈਗਾ ਸਾਈਕਲ ਰੈਲੀ ਤੇ ਟੂਰਨਾਮੈਂਟ ਦੇ ਪ੍ਰੋਗਰਾਮ ਜਿਹੜੇ ਕਰਵਾਏ ਗਏ ਸੀ, ਤਾਂ ਕਿ ਨੌਜਵਾਨ ਪੀੜ੍ਹੀ ਨੂੰ ਜਿਹੜਾ ਹੈਗਾ ਨਸ਼ੇ ਤੋਂ ਜਿਹੜਾ ਹੈਗਾ ਮੁਕਤ ਕੀਤਾ ਜਾਵੇ।
ਹੈਡ ਕਾਂਸਟੇਬਲ ਜਸਵਿੰਦਰ ਸਿੰਘ ਨੈਬੋਲ ਜੀ,
ਸੋ ਆਪਾਂ ਚੱਲਦੇ ਹਾਂ ਪੰਡਾਲ ਦੇ ਵਿੱਚ, ਗਰਾਊਂਡ ਦੇ ਵਿੱਚ ਚੱਲਦੇ ਹਾਂ, ਜਿੱਥੇ ਕਿ ਵੱਖ-ਵੱਖ ਤਰ੍ਹਾਂ ਦੀਆਂ ਤੁਹਾਡੇ ਨਾਲ ਤੁਹਾਨੂੰ ਖੇਡਾਂ ਦੇ ਰੂਬਰੂ ਕਰਾਵਾਂਗੇ ਤੇ ਕਿਸ ਤਰੀਕੇ ਨਾਲ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਣ ਵਾਸਤੇ ਜਿਹੜਾ ਹੈਗਾ ਪ੍ਰੇਰਨਾ ਵੀ ਦਿੱਤੀ ਜਾਂਦੀ ਹੈ। ਆਓ ਚੱਲਦੇ ਹਾਂ TLF school ਦੇ ਵਿੱਚ, ਜਿੱਥੇ ਕਿ ਅੱਜ ਮੋਗਾ ਪੁਲਿਸ ਵੱਲੋਂ ਜਿਹੜਾ ਹੈਗਾ
ਬਹੁਤ ਬਹੁਤ ਧੰਨਵਾਦ
ਖੇਡ ਮੇਲਾ ਜਿਹੜਾ ਕਰਵਾਇਆ ਜਾ ਰਿਹਾ ਹੈਗਾ।
ਮਾਨਯੋਗ ਡਿਪਟੀ ਕਮਿਸ਼ਨਰ ਮੋਗਾ ਜੀ ਦਾ, ਮਾਨਯੋਗ ਐਸਐਸਪੀ ਸਾਹਿਬ ਮੋਗਾ ਜੀ ਦਾ ਬਹੁਤ ਸ਼ਾਨਦਾਰ ਜਿਹੜਾ ਪ੍ਰੋਗਰਾਮ।
ਖੇਡ ਮੇਲੇ ਦੀਆਂ ਤਸਵੀਰਾਂ ਦੇ ਵਿੱਚ ਖਿਡਾਰੀਆਂ ਦੇ ਨਾਲ ਵੀ ਗੱਲ ਕਰਾਂਗੇ ਤੇ ਅਧਿਕਾਰੀਆਂ ਦੇ ਨਾਲ ਵੀ ਗੱਲ ਕਰਾਂਗੇ। ਇੱਕ ਆਮ ਕਹਾਵਤ ਹੈ, ਜੇਕਰ ਕੇਂਦਰ ਦੀ ਸਰਕਾਰ ਬਣਦੀ ਹੈ ਤਾਂ ਮੋਗੇ ਤੋਂ ਸ਼ੁਰੂਆਤ ਹੁੰਦੀ ਹੈ ਔਰ ਜੇ ਪੰਜਾਬ ਦੀ ਸਰਕਾਰ ਬਣਦੀ ਤਾਂ ਵੀ ਮੋਗੇ ਤੋਂ ਰੈਲੀਆਂ ਸ਼ੁਰੂ ਹੁੰਦੀਆਂ ਨੇ। ਹੁਣ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈਗਾ ਤਾਂ ਅਸੀਂ ਮੋਗੇ ਤੋਂ ਇਹਦੀ ਸ਼ੁਰੂਆਤ ਕਰ ਦਿੱਤੀ ਹੈਗੀ ਹੈ। ਮੋਗਾ ਪੰਜਾਬ ਦਾ ਪਹਿਲਾ ਜ਼ਿਲ੍ਹਾ ਨਸ਼ਾ ਮੁਕਤ ਹੋ ਰਿਹਾ, ਜਿਹਨੂੰ ਲੈ ਕੇ ਮੋਗਾ ਪੁਲਿਸ ਔਰ ਮੋਗਾ ਪ੍ਰਸ਼ਾਸਨ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ। ਜਿਸ ਤਰੀਕੇ ਨਾਲ ਕੱਲ੍ਹ ਬੀਤੇ ਦਿਨ ਜਿਹੜਾ ਹੈਗਾ ਸਾਈਕਲ ਰੈਲੀ ਕੱਢੀ ਗਈ ਸੀ ਮੋਗਾ ਪੁਲਿਸ ਵੱਲੋਂ, ਅੱਜ ਸਪੋਰਟਸ ਮੀਟਸ ਕਰਾਈ ਜਾ ਰਹੀ ਹੈਗੀ ਆ। News State Punjab Haryana Himachal ਦੇ ਉੱਪਰ ਤੁਹਾਨੂੰ ਮੈਂ ਸਾਰੀਆਂ ਤਸਵੀਰਾਂ ਦਿਖਾ ਰਿਹਾ। ਮੇਰੇ ਨਾਲ ਇਸ ਵੇਲੇ ਮੋਗਾ ਦੇ DC ਸਾਹਿਬ ਔਰ SSP ਸਾਹਿਬ ਹੈਗੇ ਨੇ, ਗੱਲ ਕਰਦੇ ਉਹਨਾਂ ਨਾਲ। ਸਰ, ਸਭ ਤੋਂ ਪਹਿਲਾਂ ਬੜੀ ਅੱਛੀ ਸ਼ੁਰੂਆਤ ਮੋਗਾ ਜ਼ਿਲ੍ਹਾ ਤੋਂ।
ਬਿਲਕੁਲ, ਇੱਕ ਬਹੁਤ ਨਿਵੇਕਲੀ ਪਹਿਲ ਹੈ। ਇੱਥੇ ਅਸੀਂ ਚਾਹੁੰਦੇ ਸੀ ਕਿ ਹਰ ਵਰਗ ਦੇ ਬੱਚਿਆਂ ਨੂੰ ਆਪਾਂ ਇਨਵੋਲਵ ਕਰੀਏ। ਵੱਖ-ਵੱਖ ਗੇਮਾਂ ਜਿਹੜੀਆਂ ਸੀਗੀਆਂ, ਉਹਦਾ ਸਿਰਫ ਇੱਕ ਮੇਨ ਮਕਸਦ ਸੀਗਾ ਕਿ ਆਉਣ ਵਾਲੀ ਜਨਰੇਸ਼ਨ ਨੂੰ ਨਸ਼ਿਆਂ 'ਚ ਪੈਣ ਤੋਂ ਰੋਕਿਆ ਜਾ ਸਕੇ। ਪੁਲਿਸ ਪ੍ਰਸ਼ਾਸਨ ਨੇ ਬਹੁਤ ਹੀ ਵਧੀਆ ਕੰਮ ਕਰਦੇ ਹੋਏ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮਿਲ ਕੇ ਐਂਡ ਇਹਨਾਂ ਦਾ ਲਰਨਿੰਗ ਫੀਲਡ ਸਕੂਲ ਵਾਲਿਆਂ ਦੀ ਮੈਨੇਜਮੈਂਟ ਦੇ ਨਾਲ ਮਿਲ ਕੇ ਬਹੁਤ ਹੀ ਅੱਛਾ ਇਹ ਕਾਰਜ ਉਲੀਕਿਆ ਹੈਗਾ। ਇਹਦੇ ਨਾਲ ਕਾਫੀ ਬੱਚਿਆਂ 'ਚ ਵੀ ਉਤਸ਼ਾਹ ਦੇਖਣ ਨੂੰ ਮਿਲਿਆ ਹੈਗਾ। 2 ਦਿਨ ਦੇ ਆ ਜਿਹੜੇ ਪ੍ਰੋਗਰਾਮ ਸੀਗੇ, ਕੱਲ੍ਹ ਜਿਹੜੀ ਸਾਈਕਲ ਰੈਲੀ ਸੀਗੀ, ਅੱਜ ਵੱਖ-ਵੱਖ ਗੇਮਾਂ ਜਿੱਦਾਂ ਬਾਸਕਟਬਾਲ ਹੈ, ਵਾਲੀਬਾਲ ਹੈ, ਅਲੱਗ-ਅਲੱਗ ਗੇਮਾਂ ਦੇ ਵਿੱਚ ਬੱਚਿਆਂ ਨੇ ਪਾਰਟੀਸਪੇਟ ਕੀਤਾ। ਮੇਨ ਮਕਸਦ ਇਹੀ ਸੀਗਾ ਕਿ ਆਉਣ ਵਾਲੀ ਜਨਰੇਸ਼ਨ ਨੂੰ ਅਸੀਂ ਕਿੱਦਾਂ ਨਸ਼ੇ ਦੇ ਦੁਸ਼ਪ੍ਰਭਾਵ ਦੇ ਬਾਰੇ ਦੱਸਣਾ ਹੈ ਅਤੇ ਇਹ ਇੱਕ ਮੈਸੇਜ ਉਹਨਾਂ ਤੱਕ ਪਹੁੰਚਾਉਣਾ ਹੈਗਾ ਤਾਂ ਕਿ ਉਹ ਨਸ਼ਿਆਂ ਦੇ ਇਸ ਗਰਦ 'ਚ ਨਾ ਪੈਣ।
ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈਗਾ ਨੌਜਵਾਨਾਂ ਦੇ ਵਿੱਚ, ਈਵਨ ਕਿ ਕਾਲਜ ਦੇ ਸਟੂਡੈਂਟਸ ਵੀ ਹੈਗੇ ਨੇ, ਲੜਕੀਆਂ ਦੇ ਵਿੱਚ ਬਹੁਤ ਉਤਸ਼ਾਹ ਹੈ।
ਬਿਲਕੁਲ, ਜਿੱਦਾਂ ਕਿ ਮੈਂ ਪਹਿਲੇ ਕਿਹਾ ਕਿ ਹਰ ਵਰਗ ਨੂੰ ਆਪਾਂ ਰਿਪਰੈਜ਼ੈਂਟ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਹਰ ਕਿਸੇ ਨੂੰ ਇਨਵੋਲਵ ਕੀਤਾ ਜਾ ਸਕੇ, ਕਿਉਂਕਿ ਇੱਕ ਸਮਾਜਿਕ ਪਹਿਲ ਦੇ ਨਾਲ ਹੀ, ਸਾਰਿਆਂ ਦੇ ਮਿਲਣ ਦੇ ਨਾਲ ਹੀ ਇਹ ਪ੍ਰੋਬਲਮ ਅਸੀਂ ਹੱਲ ਕਰ ਸਕਦੇ ਹਾਂ। ਹਰ ਕਿਸੇ ਦਾ ਇਹ 'ਚ ਯੋਗਦਾਨ ਦੀ ਜ਼ਰੂਰਤ ਹੈ ਤੇ ਇਹਨਾਂ ਦੇ ਯੋਗਦਾਨ ਦੇ ਨਾਲ ਹੀ ਅਸੀਂ ਨਸ਼ਿਆਂ ਤੋਂ ਨਾ ਕਰਕੇ ਸਿਰਫ ਮੋਗਾ ਜ਼ਿਲ੍ਹਾ ਬਲਕਿ ਆਪਣੇ ਪੂਰੇ ਪੰਜਾਬ ਨੂੰ ਵੀ ਨਸ਼ਾ ਮੁਕਤ ਕਰ ਸਕਦੇ ਹਾਂ।
ਬਿਲਕੁਲ, ਪੂਰੇ ਪੰਜਾਬ ਨੂੰ ਮੋਗੇ ਤੋਂ ਸ਼ੁਰੂਆਤ ਹੋਈ ਹੈ ਤੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਪਿੰਡ ਪਿੰਡ ਜਿਹੜਾ ਜਾ ਕੇ ਹੈਗਾ ਇਹ ਨਸ਼ਾ ਮੁਕਤ ਕੀਤਾ ਜਾਵੇਗਾ। ਸਰ, ਸਭ ਤੋਂ ਵੱਡਾ ਉਪਰਾਲਾ ਕੀਤਾ ਗਿਆ ਮੋਗਾ ਜ਼ਿਲ੍ਹਾ ਵੱਲੋਂ। 2 ਦਿਨ ਪਹਿਲਾਂ ਸਾਈਕਲ ਰੈਲੀ ਕੱਢੀ ਗਈ, ਅੱਜ ਸਪੋਰਟਸ ਮੀਟਸ ਹੈ, ਆਉਣ ਵਾਲੇ ਦਿਨਾਂ 'ਚ ਵੀ ਚੱਲ ਰਿਹਾ ਹੈ।
ਪੰਜਾਬ ਪੁਲਿਸ ਵੱਲੋਂ ਚਲਾਈ ਗਈ ਡਰੱਗਸ ਦੇ ਅਗੇਂਸਟ ਅਵੇਅਰਨੈਸ ਦੀ ਡਰਾਈਵ ਦੇ ਤਹਿਤ ਅੱਜ ਸਪਰਿੰਗਫੀਲਡ ਸਕੂਲ ਦੇ ਵਿੱਚ ਜਿਹੜੇ 2 ਦਿਨਾਂ ਤੋਂ ਸਪੋਰਟਸ ਮੀਟ ਚੱਲ ਰਹੀ ਸੀ, ਉਹ ਅੱਜ ਖਤਮ ਹੋਈ ਹੈ ਤੇ ਇਹਦੇ ਵਿੱਚ ਕਾਫੀ ਲਾਰਜ ਨੰਬਰ ਦੇ ਵਿੱਚ ਸਟੂਡੈਂਟਸ ਨੇ, ਟੀਚਰਸ ਨੇ ਤੇ ਆਮ ਪਬਲਿਕ ਨੇ ਪਾਰਟਿਸਿਪੇਟ ਕੀਤਾ ਸੀ। ਕੱਲ੍ਹ ਸਾਈਕਲ ਰੈਲੀ ਦੇ ਵਿੱਚ ਵੀ ਸਾਰੇ ਮੋਗੇ ਸ਼ਹਿਰ ਵਾਸੀਆਂ ਨੇ ਕਾਫੀ ਵੱਧ ਚੜ੍ਹ ਕੇ ਹਿੱਸਾ ਲਿਆ ਸੀ ਤੇ ਇਹਦੇ ਤਹਿਤ ਹੀ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਦੀ ਸਪੋਰਟਸ ਐਕਟੀਵਿਟੀ ਕਰਾਵਾਂਗੇ। ਮੈਂ ਤੇ ਡੀਸੀ ਸਾਹਿਬ ਨੇ ਅਸੀਂ ਕੰਬਾਈਨ ਪਲਾਨ ਕੀਤਾ ਹੈ ਕਿ ਯੂਥ ਨੂੰ ਅਸੀਂ ਟ੍ਰੇਨਿੰਗ ਵੀ ਦੇਵਾਂਗੇ ਡਿਫਰੈਂਟ ਸਪੋਰਟਸ ਜਿਹੜੇ ਹੈਗੇ ਉਹਦੇ ਵਿੱਚ ਤੇ ਉਹਨਾਂ ਨੂੰ ਹੋਰ ਬੈਟਰ ਇੱਥੇ ਫੈਸਿਲਿਟੀਜ਼ ਪ੍ਰੋਵਾਈਡ ਕਰਾਂਗੇ ਤਾਂ ਕਿ ਡਰੱਗਸ ਦੇ ਅਗੇਂਸਟ ਅਵੇਅਰਨੈਸ ਡਰਾਈਵ ਨੂੰ ਹੋਰ ਮਜ਼ਬੂਤੀ ਮਿਲੇ ਤੇ ਯੂਥ ਜਿਹੜੇ ਹੈ ਉਹ ਦੁਬਾਰਾ ਮਤਲਬ ਸਪੋਰਟਸ ਦੇ ਵੱਲ ਹੋਰ ਜ਼ਿਆਦਾ ਅਟਰੈਕਟ ਹੋਣ।
ਸਰ, ਅੱਜ ਦੀ ਗੱਲ ਕਰੀਏ, ਟੋਟਲ ਕਿੰਨੀਆਂ ਗੇਮਾਂ ਖਿਡਾਈਆਂ ਗਈਆਂ ਔਰ ਕਿਹੜੀਆਂ ਕਿਹੜੀਆਂ ਗੇਮਾਂ ਸੀਗੀਆਂ?
ਅੱਜ ਕ੍ਰਿਕਟ, ਵਾਲੀਬਾਲ, ਰੱਸਾਕੱਸੀ, ਬਾਸਕਟਬਾਲ ਦੇ ਟੂਰਨਾਮੈਂਟਸ ਕਰਵਾਏ ਗਏ ਸੀ। ਇਹਦੇ ਵਿੱਚ 8-8 ਟੀਮਾਂ ਹਰੇਕ ਗੇਮ ਦੇ ਵਿੱਚ ਪਾਰਟੀਸਪੇਟ ਕੀਤਾ ਸੀ। ਇਹਦੇ ਵਿੱਚ 500 ਦੇ ਕਰੀਬ ਜਿਹੜੇ ਪਾਰਟੀਸਪੈਂਟਸ ਹੈਗੇ ਨੇ, ਉਹਨਾਂ ਨੇ ਪਾਰਟ ਲਿਆ ਸੀ।
ਇਹ ਬੜਾ ਇੰਟਰਸਟਿੰਗ ਜਿਹੜਾ ਹੈਗਾ ਚੱਲ ਰਿਹਾ ਹੈਗਾ। ਸਰ, ਕਹਿੰਦੇ ਆ ਵੀ ਮੋਗਾ, ਮੋਗੇ ਦੇ ਇਹ ਇੱਕ ਹਿਸਟਰੀ ਬਣੀ ਹੋਈ ਹੈ ਕਿ ਜੇਕਰ ਸੈਂਟਰ ਦੀ ਸਰਕਾਰ ਬਣਦੀ ਹੈ ਤਾਂ ਮੋਗੇ ਤੋਂ ਸ਼ੁਰੂਆਤ ਹੁੰਦੀ ਹੈ, ਪੰਜਾਬ ਦੀ ਸਰਕਾਰ ਬਣਦੀ ਤਾਂ ਮੋਗੇ ਤੋਂ ਸ਼ੁਰੂਆਤ ਹੁੰਦੀ ਹੈ।
ਜੀ,
ਹੁਣ ਇੱਕ ਨਵੀਂ ਸ਼ੁਰੂਆਤ ਕੀਤੀ ਹੈ ਮੋਗੇ ਵੱਲੋਂ, ਕੀ ਸ਼ੁਰੂਆਤ ਹੈ ਤੇ ਕੀ ਅੱਜ ਉਹਦਾ ਸੀਗਾ?
ਇਹ ਸਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਮੋਗਾ, ਪੁਲਿਸ ਜਿਹੜੀ ਹੈਗੀ ਆ ਆਪਣੇ ਮੋਗੇ ਦੀ, ਉਹਨਾਂ ਵੱਲੋਂ ਇਹ ਪ੍ਰਬੰਧ ਕੀਤਾ ਗਿਆ। ਪੰਜਾਬ ਸਰਕਾਰ ਦੇ ਹੋਰ ਜ਼ਿਲ੍ਹਿਆਂ 'ਚ ਇਹ ਉੱਦਮ ਕੀਤੇ ਜਾ ਰਹੇ ਕਿ ਜਿਹੜੇ ਯੂਥ ਆ, ਯੰਗ, ਉਹਨੂੰ ਨਸ਼ਿਆਂ ਤੋਂ ਰਹਿਤ ਕਰਨਾ, ਨਸ਼ੇ ਦਾ ਕੌਜ਼ ਲੱਭ ਕੇ ਉਹਨੂੰ ਫਾਈਂਡ ਕਰ ਰਹੇ ਆ ਤੇ ਉਹਨਾਂ ਨੂੰ ਮੋਟੀਵੇਟ ਕਰ ਰਹੇ। ਅਗਰ ਕੋਈ ਕਿਸੇ ਨਸ਼ੇ ਤੋਂ ਪੀੜਤ ਹੈਗਾ, ਉਹਦੇ ਲਈ ਮੈਕਸਿਮਮ ਜੋ ਵੀ ਉਹਦੇ ਲਈ ਪੋਸੀਬਿਲਿਟੀ ਹੈਗੀ ਆ, ਉਹਨਾਂ ਨੂੰ ਪੈਸੇ ਦੇ ਕੇ ਜਾਂ ਜਿਸ ਤਰ੍ਹਾਂ ਵੀ ਕਰ ਸਕਦੇ ਉਹਨਾਂ ਦੇ ਇਲਾਜ ਲਈ ਮੁਹੱਈਆ ਕਰਵਾ ਰਹੇ ਆ, ਤਾਂ ਕਿ ਜਿਹੜਾ ਯੂਥ ਯੰਗ ਹੈਗਾ ਉਹ ਨਸ਼ਿਆਂ ਤੋਂ ਰਹਿਤ ਹੋ ਸਕੇ।
ਕਿੰਨੇ ਕੁ ਪਲੇਅਰ ਇੱਥੇ ਜਿਹੜੇ ਹੈਗੇ ਨੇ ਅੱਜ ਇੱਥੇ ਪਹੁੰਚੇ ਤੁਹਾਡੇ?
ਇਹ ਸਰ 200 ਪਲੱਸ ਪਲੇਅਰਸ ਹੈਗੇ ਆ, ਅਲੱਗ-ਅਲੱਗ ਟੀਮਾਂ ਸੀਗੀਆਂ, ਸਕੂਲ ਦੇ ਵੀ ਸੀਗੇ, ਪੁਲਿਸ ਦੇ ਟੀਮਾਂ ਦੇ ਖੁਦ ਵੀ ਸੀਗੇ, ਉਹਨਾਂ ਦੀ ਫੀਮੇਲ ਮੇਲ ਸਾਰੇ ਟੀਮਾਂ ਸੀ ਸਰ।
ਤੁਸੀਂ ਵੀ ਖੇਲੇ ਹੋ ਜੀ ਤੁਹਾਡੀ?
ਜੀ ਸਰ, ਅਸੀਂ ਸਰ ਹਾਈ ਟੀਮ ਨੇ ਰੱਸਾ ਕਸੀ ਕੀਤਾ ਸੀਗਾ, ਖਿੱਚੇ ਅਸੀਂ ਤੇ ਹਾਈ ਜੇਤੂ ਰਹੇ ਹਾਂ। ਜਿਵੇਂ ਸਰ ਨੇ ਦੱਸਿਆ ਪਹਿਲਾਂ, ਸਾਡੀ ਟੀਮ ਜੇਤੂ ਰਹੀ ਆ।
ਸੋ ਉਪਰਾਲਾ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈਗਾ। ਮੇਰੇ ਨਾਲ ਇਸ ਵੇਲੇ ਸਰ ਹੈਗੇ ਨੇ। ਸਰ, मोगा जिला को अब नशा मुक्त कर रहे हैं आप लोग, इकट्ठे हो रहे हैं, सामाजिक संस्थाएं लग रही हैं, पुलिस डिपार्टमेंट भी लग रहा है, कितना असर होगा इन गेमों का?
नमस्कार। निसंदेह रूप से जो मोगा पुलिस की ओर से यह उपराला किया जा रहा है, यह जैसा आपने अभी अभी कहा है कि मोगा हर चीज़ में अपने आप को उत्कृष्ट रखना चाहता है और यहाँ से ना केवल राजनीति, ना केवल गेम्स, बल्कि जैसा कि आप सभी लोग जानते हैं कि आज का युवा नशा से किस तरह से जुड़ रहा है, उससे मुक्त करने के लिए यह उपराला किया जा रहा है, जिसमें युवाओं को किस तरह से स्पोर्ट्स से जोड़ा जाए, किस तरह से पंजाब के सभ्याचार से जोड़ा जाए, ताकि वह सभी चीज़ों से दूर रहते हुए अपने स्वास्थ्य, अपने राज्य और पंजाब को बुलंदियों पर लाने के लिए हम सब काम कर सकें। इसमें शिक्षा जगत पूरी तरह से पंजाब पुलिस के साथ है।
ਸੋ ਜਿੱਥੇ ਸਮਾਜਿਕ ਸੰਸਥਾਵਾਂ ਹੈਗੀਆਂ ਨੇ, ਐਜੂਕੇਸ਼ਨ ਇੰਸਟੀਚਿਊਟਸ ਹੈਗੇ ਨੇ, ਇਹ ਸਾਰੇ ਜਿਹੜੇ ਅੱਜ ਇਕੱਠੇ ਹੋ ਗਏ ਨੇ ਔਰ ਮੋਗੇ ਨੂੰ ਨਸ਼ਾ ਮੁਕਤ ਕਰਨ ਦੀ ਇੱਕ ਮੁਹਿੰਮ ਜਿਹੜੀ ਮੋਗੇ ਤੋਂ ਚਲਾ ਦਿੱਤੀ ਹੈ ਔਰ ਇਹ ਲਹਿਰ ਜਿਹੜੀ ਹੈਗੀ ਹੈ ਮੋਗੇ ਤੋਂ ਸ਼ੁਰੂ ਹੋਈ, ਪੂਰੇ ਪੰਜਾਬ ਦੇ ਪਿੰਡ ਪਿੰਡ ਦੇ ਵਿੱਚ ਪਹੁੰਚੇਗੀ। ਚੱਲਦੇ ਅੱਗੇ ਤੇ ਹੋਰ ਵੀ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਦੇ ਟੂਰਨਾਮੈਂਟ ਹੋ ਰਹੇ ਨੇ ਔਰ ਕੀ ਕੀ ਲੋਕਾਂ ਦਾ ਕਹਿਣਾ। ਸੋ ਤੁਸੀਂ ਦੇਖ ਰਹੇ ਸੀ ਨੌਜਵਾਨਾਂ ਦੇ ਵਿੱਚ ਜੋਸ਼, ਕਿੱਥੇ ਪ੍ਰੋਫੈਸਰ ਆ ਗਏ ਨੇ, ਕਿਤੇ ਡਾਕਟਰ ਆ ਗਏ ਨੇ। ਹੁਣ ਮੈਂ ਤੁਹਾਨੂੰ ਉਹ ਮਿਲਾ ਰਿਹਾ ਹੈਗਾ, ਦਿਖਾ ਰਿਹਾ ਹੈਗਾ, ਇਹ ਉਹ ਮੁੰਡੇ ਹੈਗੇ ਨੇ ਜਿਹੜੇ ਕਿ ਆਉਣ ਵਾਲੇ ਸਾਡੇ ਪੰਜਾਬ ਦੇ ਫੌਜੀ ਜਿਹੜੇ ਹੈਗੇ ਨੇ, ਦੇਸ਼ ਦੀ ਰੱਖਿਆ ਕਰਨ ਵਾਸਤੇ ਇਹਨਾਂ ਜਾਣਾ, ਟ੍ਰੇਨਿੰਗ ਲੈ ਰਹੇ ਨੇ। ਇਹਨਾਂ ਵੱਲੋਂ ਵੀ ਇਹ ਟੂਰਨਾਮੈਂਟ 'ਚ ਹਿੱਸਾ ਲਿੱਤਾ ਗਿਆ ਹੈਗਾ। ਗੱਲ ਕਰਦੇ ਆ। ਭਾਜੀ, ਕੀ ਨਾਂ ਜੀ ਤੁਹਾਡਾ ਜੀ?
ਲਖਵੀਰ ਸਿੰਘ ਜੀ।
ਲਖਵੀਰ ਜੀ, ਕਿਹੜੀ ਗੇਮ ਖੇਲੇ ਜੀ ਔਰ ਕਿੱਦਾਂ ਲੱਗਿਆ ਤੁਹਾਨੂੰ ਇਹ?
ਜੀ, ਰੱਸਾ ਕੱਸੀ। ਵਧੀਆ, ਬਹੁਤ ਵਧੀਆ ਗੇਮ ਹੈ ਜੀ, ਬਹੁਤ ਵਧੀਆ ਮੈਚ ਚੱਲਦੇ ਆ ਜੀ। ਅਤੇ
ਇਹੋ ਜਿਹੇ ਟੂਰਨਾਮੈਂਟ ਜਿਹੜਾ ਹੈਗਾ ਨੌਜਵਾਨਾਂ ਨੂੰ ਕਿਵੇਂ ਨਸ਼ੇ ਤੋਂ ਦੂਰ ਰੱਖਦੇ, ਕਿੱਦਾਂ?
ਨਸ਼ਿਆਂ ਦੂਰ ਰੱਖਦਾ ਜੀ, ਜੇ ਮੁੰਡੇ ਗਰਾਊਂਡ ਨਾਲ ਜੁੜੇ ਰਹਿਣਗੇ ਤਾਂ ਜੀ ਵਧੀਆ ਵਾ ਅਤੇ ਆਪਣਾ ਸਰੀਰ ਦੀ ਸਿਹਤ ਦੀ ਧਿਆਨ ਰੱਖਣਗੇ ਜੀ, ਨਹੀਂ ਤਾਂ ਫਿਰ ਨਸ਼ੇ 'ਚ ਪੈ ਕੇ ਗਲ ਸਕਦੇ ਜੀ।
ਬਿਲਕੁਲ, ਨਸ਼ੇ 'ਚ ਪੈ ਕੇ ਜਿਹੜਾ ਹੈਗਾ ਗਲ ਸਕਦੇ ਹੈਗੇ। ਇਹ ਉਹ ਮੁੰਡੇ ਨੇ ਜਿਨ੍ਹਾਂ ਨੇ ਫੌਜ 'ਚ ਜਾਣਾ ਹੈਗਾ, ਉਹ ਟ੍ਰੇਨਿੰਗ ਨਹੀਂ ਚੱਲ ਰਹੀ ਹੈ। ਤੁਹਾਡੀ ਟ੍ਰੇਨਿੰਗ ਚੱਲ ਰਹੀ ਹੈ ਜੀ? ਕਾਹਦੀ ਟ੍ਰੇਨਿੰਗ ਕਰ ਰਹੇ ਹੋ ਤੁਸੀਂ?
ਹਾਂਜੀ ਸਰ। ਅਸੀਂ ਆਰਮੀ ਦੀ ਟ੍ਰੇਨਿੰਗ ਕਰਦੇ ਹਾਂ ਜੀ।
ਟ੍ਰੇਨਿੰਗ। ਅੱਜ ਟੂਰਨਾਮੈਂਟ ਹੋਇਆ ਸੀ, ਕੀ ਸੀ ਮੇਨ ਦਾ ਮਕਸਦ ਜੀ?
ਮੇਨ ਮਕਸਦ ਸੀਗਾ ਜੀ ਆਪਣੇ ਸਰੀਰ ਨੂੰ ਤੰਦਰੁਸਤ ਰੱਖਣਾ ਜੀ, ਫਿੱਟ ਰੱਖਣਾ ਜੀ, ਠੰਡ ਤੋਂ ਬਚਾਅ ਜੀ, ਬੰਦੇ ਨੂੰ ਮਿਹਨਤ ਕਰਨੀ ਚਾਹੀਦੀ ਪੂਰੀ।
ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਵੱਲ ਵੱਧਦੀ ਹੈ, ਉਹਨੂੰ ਗੇਮਾਂ ਵੱਲ ਜੋੜਦੇ ਆ, ਕਿੱਦਾਂ ਕੁ ਕਿਵੇਂ ਲੱਗਦਾ ਹੈਗਾ ਇਹ?
ਜੀ, ਗੇਮਾਂ ਨਾਲ ਜੁੜ ਕੇ ਮਤਲਬ ਨਸ਼ਾ ਤੋਂ ਦੂਰ ਰਿਹਾ ਜਾਵੇਗਾ ਅਤੇ ਨਾਲੇ ਬੱਚੇ ਨਸ਼ਿਆਂ ਤੋਂ ਦੂਰ ਰਹਿਣਗੇ, ਨਾਲੇ ਆਪਦੀ ਸਿਹਤ ਤੰਦਰੁਸਤ ਰੱਖਣਗੇ।
ਬਿਲਕੁਲ ਜੀ, ਨਸ਼ਿਆਂ ਤੋਂ ਦੂਰ ਰਹਿਣਗੇ ਤੇ ਸਿਹਤ ਜਿਹੜੀ ਹੈਗੀ ਇਹਨਾਂ ਦੀ ਤੰਦਰੁਸਤ ਹੋਵੇਗੀ। ਤੇ ਤੁਹਾਨੂੰ ਮੈਂ ਦਿਖਾ ਰਿਹਾ ਹੋਰ ਤਸਵੀਰਾਂ, ਤੁਸੀਂ ਦੇਖ ਰਹੇ ਹੋ ਇਸ ਵੇਲੇ ਜਿਹੜਾ ਹੈਗਾ ਵਾਲੀਬਾਲ ਦਾ ਜਿਹੜਾ ਹੈਗਾ ਟੂਰਨਾਮੈਂਟ ਚੱਲ ਰਿਹਾ ਹੈਗਾ ਔਰ ਇਹਦੇ ਵਿੱਚ ਕੁਛ ਆਹ ਕਾਲਜ ਦੇ ਸਟੂਡੈਂਟਸ ਵੀ ਹੈਗੇ ਨੇ ਔਰ ਦੂਜੇ ਪਾਸੇ ਜਿਹੜੇ ਹੈਗੇ ਨੇ ਕੁਛ ਪੁਲਿਸ ਦੇ ਕਰਮਚਾਰੀ ਵੀ ਹੈਗੇ ਨੇ। ਇਹਨਾਂ ਦਾ ਜਿਹੜਾ ਹੈਗਾ ਇਹ ਟੂਰਨਾਮੈਂਟ ਚੱਲ ਰਿਹਾ ਹੈਗਾ। ਤੇ ਇਸੇ ਤਰ੍ਹਾਂ ਹੀ ਤੁਹਾਨੂੰ ਮੈਂ News State Punjab Haryana ਦੇ ਉੱਪਰ ਅੱਜ ਜਿਹੜੀ ਮੋਗੇ ਜ਼ਿਲ੍ਹੇ ਦੀ, ਮੋਗਾ ਜ਼ਿਲ੍ਹਾ ਨੂੰ ਨਸ਼ਾ ਮੁਕਤ ਕਰਨ ਵਾਸਤੇ ਇੱਕ ਸਪੋਰਟਸ ਮੀਟ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈਗੀ ਆ, ਉਹਦੀਆਂ ਵੱਖ-ਵੱਖ ਤਸਵੀਰਾਂ ਦਿਖਾ ਰਿਹਾ।
ਸੋ ਮੋਗਾ ਪੁਲਿਸ ਤੇ ISF college ਦੇ ਟੀਚਰਾਂ ਦਾ ਵੀ ਰੱਸਾ ਕੱਛੀ ਦਾ ਮੁਕਾਬਲਾ ਹੋਇਆ ਸੀਗਾ ਔਰ ਗੱਲ ਕਰਦੇ ਗਏ ISF college ਦੇ ਜਿਹੜੇ ਹੈਗੇ ਨੇ ਟੀਚਰਸ ਹੈਗੇ ਨੇ, ਸਟੂਡੈਂਟਸ ਹੈਗੇ ਨੇ। ਸਰ, ਅੱਜ ਬੜਾ ਆਨੰਦ ਲਿੱਤਾ, ਸਭ ਤੋਂ ਪਹਿਲਾਂ।
ਸੋ ਪਹਿਲਾਂ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਸਾਰੀ ਟੀਮ ਦਾ ਬਹੁਤ ਧੰਨਵਾਦੀ ਹਾਂ ਕਿ ਜੋ ਸਾਨੂੰ ਤੁਸੀਂ ਲਾਈਵ ਦਿਖਾ ਕੇ ਇੱਕ ਯੰਗ ਜਨਰੇਸ਼ਨ ਨੂੰ ਐਪਰੀਸ਼ੀਏਟ ਕਰ ਰਹੇ ਹੋ। ਮੇਰਾ ਨਾਮ ਡਾਕਟਰ ਸ਼ਮਸ਼ੇਰ ਸਿੰਘ ਹੈ, ਮੈਂ ISF college ਦੇ ਵਿੱਚ ਪ੍ਰੋਫੈਸਰ ਹਾਂ। ਉਹਦੇ ਬਿਲਕੁਲ ਸਾਹਮਣੇ ਅਪੋਜਿਟ ਜਿਹੜਾ TLF ਦਾ ਇਹ ਗਲੋਬਲ ਲਰਨਿੰਗ ਸਕੂਲ ਹੈ, ਉਹਦੇ ਅੰਦਰ ਬੜਾ ਹੀ ਅੱਛਾ ਐਫਰਟ ਕੀਤਾ ਗਿਆ, ਜਿਹਦੇ ਵਿੱਚ ਪੰਜਾਬ ਪੁਲਿਸ ਮੋਗਾ ਔਰ ਨਾਲ TLF ਜਿਹੜਾ ਉਹਨੇ ਕੋਆਰਡੀਨੇਟ ਕਰਕੇ ਇੱਕ ਅੱਛਾ ਫੰਕਸ਼ਨ ਜਿਹੜਾ ਸਪੋਰਟਸ ਮੀਟ ਨੂੰ ਜਿਹੜਾ ਉਹ ਅਰੇਂਜ ਕੀਤਾ, ਜਿਸ ਵਿੱਚ ਸਾਡਾ ਪਹਿਲਾ ਮੁਕਾਬਲਾ ਜੋ ਹੋਇਆ, ਉਹਦੇ ਵਿੱਚ ਆਰਮੀ ਕੈਂਪ ਦੇ ਵਿੱਚ ਜੋ ਲੜਕੇ ਟ੍ਰੇਨਿੰਗ ਲੈ ਰਹੇ ਨੇ, ਉਹਨਾਂ ਦੇ ਨਾਲ ਰੱਸਾ ਕੱਸੀ ਦਾ ਫਸਟ ਮੁਕਾਬਲਾ ਹੋਇਆ, ਜਿਹਦੇ ਵਿੱਚ ISF college of pharmacy ਦੇ ਜਿੰਨੇ ਵੀ ਪ੍ਰੋਫੈਸਰ ਜਾਂ ਜੋ ਸਟੂਡੈਂਟ ਨੇ ਪਾਰਟੀਸਪੇਟ ਕੀਤਾ, ਉਹਨਾਂ ਚੋਂ ਆਪਾਂ ਫਸਟ ਵਿਨਰ ਰਹੇ ਹਾਂ। ਜੋ ਸਾਡਾ ਨੈਕਸਟ ਮੁਕਾਬਲਾ ਹੋਣ ਜਾ ਰਿਹਾ, ਉਹ ਸੈਕਿੰਡ ਟੀਮ ਨਾਲ ਫਾਈਨਲ ਮੈਚ ਹੋਏਗਾ। ਔਰ ਵੀ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ, ਜਿੰਨੀ ਯੰਗ ਜਨਰੇਸ਼ਨ ਹੈ, ਥਰੂ ਦਿਸ ਮੀਡੀਅਮ ਕਿ ਤੁਸੀਂ ਨਸ਼ੇ ਛੋੜ ਕੇ ਅੱਛੇ ਖੇਲ ਨੂੰ ਅਪਣਾਓ ਤੇ ਜ਼ਿੰਦਗੀ ਨੂੰ ਆਪਣੀ ਨੂੰ ਰੋਸ਼ਨ ਕਰੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਹੈਗੇ ਨੇ ਪਲੇਅਰ ਇੱਥੇ ਹਿੱਸਾ ਲੈ ਰਹੇ ਸੀਗੇ ਔਰ ਇਹਨਾਂ ਵੱਲੋਂ ਜਿਹੜਾ ਹੈਗਾ ਇੱਕ ਟੀਚਾ ਰੱਖਿਆ ਗਿਆ। ਹੁਣ DC ਸਾਹਿਬ ਔਰ SSP ਸਾਹਿਬ ਵੱਲੋਂ ਵੀ ਇਹ ਵੀ ਕਹਿ ਦਿੱਤਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਯੂਥ ਨੂੰ ਜਿਹੜਾ ਹੈਗਾ ਹੋਰ ਪ੍ਰੋਤਸਾਹਿਤ ਕੀਤਾ ਜਾਏਗਾ। ਉਮੀਦ ਕਰਦੇ ਹੈਗੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੋਗਾ ਜਿਹੜਾ ਹੈਗਾ ਫਿਰ ਪਹਿਲੇ ਨੰਬਰ ਤੇ ਪਹੁੰਚੇਗਾ ਤੇ ਨਸ਼ਾ ਮੁਕਤ ਮੋਗਾ ਬਣੇਗਾ।